ਇੱਧਰ ਮਿਲੋ ਸ਼ੁਭਦੀਪ ਸਿੰਘ ਨੂੰ। ਨਾਲੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਣ ਡੀਆਂ ਮਾਲਸ਼ਾਂ ਇਹਦੀਆਂ ਤੇ ਗੁਰਵਰ ਵੇਖਣ ਡਿਆ ਵੀ ਇਹ ਕੀ ਕਰਨ ਡਿਆ।
ਤੇ ਗੁਰਵਰ ਦੀ ਵੀ ਮੇਰਾ ਇਰਾਦਾ ਕਰਦੀ ਏ ਤੇ ਗੁਰਵਰ ਮੰਨਣ ਨਹੀਂ ਡਿਆ। ਗੁਰਵਰ ਕਰੀਏ ਹੈ, ਚੱਲ ਕਰੀਏ,
ਦੌੜੂਗਾ ਵੇਖੀ ਹੁਣ ਗੁਰਵਰ।
ਚੱਲ ਥੋੜੀ ਜੀ ਕਰ ਲੈਨੇ ਆ, ਥੋੜੀ ਜੀ ਥੋੜੀ ਜੀ
ਗੁਰਵਰ ਵੇਖੀ ਦੌੜਦਾ। ਓਏ ਗੁਰਵਰ, ਪਾੜ ਕੇ ਡਰਾ ਨਾ ਦਈ ਉਹਨੂੰ।
ਥੋੜੀ ਜੀ ਕਰ ਲਈਏ ਯਾਰ, ਹੌਲਾ ਹੋ ਜੂ ਸਰੀਰ।
ਉਹ ਤੇ ਆਪਣੇ ਪੱਦ ਕੋ ਡਰ ਜਾਂਦਾ ਵਾ ਤੇ ਹੈ ਤੇ ਠਾਹ ਨਾ ਤੇ ਉਦਾਂ ਹੀ।
ਆਹੋ,
ਹਾਂ, ਝੂਠਾ ਸਾਨੂੰ ਕਰ ਦਿੰਦਾ ਵਾ ਇਹ। ਸ਼ੁਭੂ, ਸ਼ੁਭਦੀਪ, ਹਾਂ ਹਾਂ, ਇਹਨੂੰ ਬੁੱਗੀ ਦਿਖਾ ਦੇ, ਇਹਨੂੰ ਬੁੱਗੀ ਦਿਖਾ ਦੇ।
ਸ਼ੁਭਦੀਪ ਮਜ਼ਾ ਲੈਣ ਡਿਆ ਵੇ ਪੂਰਾ ਕੇ
ਹਾਂ,
ਭਲਵਾਨ ਬਣਿਆ ਏਦਾਂ ਏ।
ਰਿਲੈਕਸ ਹੋ ਜਾਂਦੇ ਬੱਚੇ ਏਦਾਂ, ਥਕਾਵਟ ਸੁਸਤੀ ਸਾਰੀ ਲੱਥ ਜਾਂਦੀ।
ਆਹੋ, ਉਹਨੂੰ ਵੇਖਨੇ ਸੌ ਜਾਣਾ ਮੁੜ ਕੇ।
ਚਲੋ।
ਉਧਰ ਭਲਵਾਨ ਨੂੰ ਪੈ ਗਈਆਂ ਕਾਹਲੀਆਂ,
ਆਹ, ਹੁਣ ਚੱਲੇ ਆਪਾਂ ਧਾਰ ਕੱਢਣ।
ਧਾਰਾਂ ਕੱਢਣੀਆਂ ਨੇ ਤੇ ਮੱਝਾਂ ਛੱਡਣੀਆਂ ਨੇ।
ਹੂੰ। ਹੋਏ ਹੋਏ, ਉਹਦਾ ਬਸ ਚੱਲੇ ਤੇ ਦੌੜ ਜਿਓ।
ਓਹ ਓਹ ਹਾਂ, ਆਹੋ,
ਚੱਲ ਸਿੱਧਾ ਕਰ ਲਾ, ਥੱਕ ਗਿਆ ਨਾ।
ਚੱਲ ਬੱਚ, ਚੱਲ ਬੱਚ,
ਥੱਕ ਗਿਆ, ਥੱਕ ਗਿਆ।
ਤੇਰੇ ਕਰੀਏ ਮਾਲਸ਼।
ਉਹ ਤੇ ਅੱਖਰ ਚੁੱਕਦੇ ਫਿਰਨ ਡਿਆ।
ਗੁਰਵਰ ਚੱਲ ਤੇਰੀ ਮਾਲਸ਼ ਕਰੀਏ। ਭਾ ਨੂੰ ਕਹਿ ਚੱਲ ਭਾ ਆ ਜਾ, ਤੂੰ ਹੀ ਕਰਾ ਲਾ ਮਾਲਸ਼। ਕਹਦੇ ਭਾ ਨੂੰ, ਭਾ ਆ ਜਾ, ਭਾ ਮਾਲਸ਼ ਕਰਾ ਲਾ,
ਗੋਂਗਲੂ ਜਿਹਾ।
ਭਾ ਮਾਲਸ਼ ਕਰਾ ਲਾ, ਫਿਰ ਨਹਾਈਏ। ਆ ਜਾ ਯਾਰ, ਕਰਾ ਲਾ।
ਚੱਲ ਠੀਕ ਹੈ ਸ਼ੁਭ, ਮੈਂ ਚੱਲੀ ਓ।
ਸਭ ਚੱਲੀ
ਬਾਏ ਸ਼ੁਭ, ਬਾਏ ਸ਼ੁਭ।
ਜਾ, ਉੱਥੇ
ਮੈਂ ਨੇਲ ਪੇਂਟ ਲਾਈ ਓ।
ਉੱਥੇ ਚੱਲ ਜਾ। ਕੱਲ ਮੰਨਾ ਲੜਨ ਡਿਆ ਸੀ ਤੇਰਾ ਨਹੁੰ ਦਾ ਹੁੰਦਾ,
ਆਹੋ, ਨਹੁੰ ਵਧਾਏ ਆ ਕਿੱਦਾਂ ਹੈ, ਉਹਨੂੰ ਪਸੰਦ ਹੀ ਨਹੀਂ ਹੈਗੇ।
ਕਹਿੰਦਾ ਕਲੈਣ ਪੁਣਾ, ਕਹਿੰਦਾ ਕਲੈਣ, ਕਹਿੰਦਾ ਬਲਸਣ ਪੁਣਾ ਕੀਤਾ।
ਆਹ, ਮੈਂ ਲੋਕੀ 3-3 4-4 ਹਜ਼ਾਰ ਰੁਪਈਆ ਲਾ ਕੇ ਤੇ ਫਿਰ ਨੇਲ ਵਿਚਾਰੀਆਂ ਨਕਲੀ ਲਵਾਉਂਦੀਆਂ ਤੇ ਫਿਰ ਆਰਟ ਕਰਾਉਂਦੀਆਂ।
ਨੇਲ ਸੈਂਕਸ਼ਨ ਕਰਾਉਂਦੇ ਲੋਕ।
ਆਹੋ, ਤੇ ਮੈਂ ਮੈਨੂੰ ਰੱਬ ਨੇ ਦਿੱਤੇ ਆ ਤੇ ਵੱਧ ਲੈਂਦੇ, ਫਿਰ ਕੀ ਆ।
ਸੈਂਕਸ਼ਨ ਕੀ ਕਰਾਉਂਦੇ? ਨੇਲ ਸੈਂਕਸ਼ਨ ਕੀ ਹੁੰਦਾ?
Nail extension.
Nail ਕਟੈਂਸ਼ਨ, ਨੇਲ ਕਟੈਂਸ਼ਨ ਕਹਿ ਕਰਾਉਂਦੇ ਲੋਕੀ ਕਿੰਨੇ ਕਿੰਨੇ ਪੈਸੇ ਦੇ ਕੇ, ਤੇ ਇੱਥੇ ਦੇ ਫਰੀ ਦੇ ਵਧੇ ਪਏ ਆ ਤੇ ਉਹ ਵੀ ਨਹੀਂ ਵਧਣ ਦਿੰਦਾ, ਤੇ ਕਹਿੰਦਾ ਬਲੱਛਣ ਪੁਣਾ ਹੋ ਗਿਆ, ਕਹਿੰਦਾ ਨਹੁੰ ਕੱਟ ਦੇ।
ਪ੍ਰੋਟੈਕਸ਼ਨ। ਫ੍ਰੀ ਦੇ ਵਧੇ, ਉਹ ਵੀ ਨਹੀਂ ਵਧਣ ਦਿੰਦੇ। ਮੈਨੂੰ ਜੀ ਕਾਹਲਾ ਬੜਾ ਆਉਣ ਡਿਆ ਈ। ਹਾਂ, ਰੋਟੀ ਮੈਂ ਦੂਜੇ ਹੱਥ ਨਾਲ ਫੜਾਉਂਦੀ ਹੁੰਦੀ ਉਹਨੂੰ।
ਹੂੰ
ਜਿੱਦਾਂ ਸਕੂਲਾਂ 'ਚ ਨੀ ਕਈ ਵਾਰੀ ਏਦਾਂ ਕਰਕੇ ਲੁਕਾਏ ਹੁੰਦੇ ਆਪਾਂ ਜਦੋਂ ਵਧਾ ਲਈਏ, ਏਦਾਂ ਕਰਕੇ ਮੈਂ ਲੁਕਾ ਛੱਡਦੀ ਉਹਦੇ ਅੱਗੇ ਮੁੱਠ ਬੰਦ।
ਆ ਤੇ ਵਧਾਵਾਂ ਇਹ ਗੱਲ ਹੀ, ਇਹਦਾ ਫਾਇਦਾ ਕੀ ਹੈ?
ਵਧੇ ਆਪੇ ਹੀ।
ਹੂੰ। ਕੱਟੇ ਨੀ?
ਤੇ ਮੈਂ ਨੇਲ ਪੇਂਟ ਲਾਤੀ। ਕੱਟਣ ਲੱਗੀ, ਮੈਂ ਕਿਹਾ ਚੱਲ ਸ਼ੇਪ ਬਣਾ ਕੇ ਨੇਲ ਪੇਂਟ ਲਾ ਲੈਣੀ ਆ।
ਆਪੇ ਕਿੱਦਾਂ ਵੱਧ ਗਏ ਏਡੇ ਏਡੇ ਭਲਾ?
ਕੱਟਣ ਖੁਣਾ ਹੀ ਵੱਧ ਗਏ।
ਹੈ ਸ਼ਿਵ, ਕਹਿ ਜੇ ਕੱਟੇ ਹੁੰਦੇ ਤੇ ਕਿੱਦਾਂ ਵੱਧ ਜਾਂਦੇ ਆਪੇ ਏਡੇ ਏਡੇ? ਹੈ ਝੂਠ ਵੇ ਕਿੱਦਾਂ ਬੋਲਦੀ ਆਈ।
ਦੂਜੇ ਹੱਥ ਤੇ ਕੱਟ ਲਏ ਸੀ, ਇੱਕ ਦੇ ਕੱਟੇ ਨੀ।
ਐ ਕਿੱਡੀਆਂ ਚ ਆ ਗਈ ਉਹ। ਤੇ ਮੁੜ ਕੇ ਕਹਿਣਾ ਸੀ ਉਹ ਕਰਾਉਣੀ ਨੇਲ ਐਕਸਟੈਂਸ਼ਨ, ਨੇਲ ਐਕਸਟੈਂਸ਼ਨ ਕਰਾਉਣੀ ਮੁੜ ਕੇ ਕਹਿਣਾ ਇਹਨਾਂ ਨੇ। ਹੈ ਕਰਦੀਆਂ ਕੀ ਆ ਇਹ?
ਚਲੋ ਮੈਂ ਚੱਲੀ, ਓਕੇ ਬਾਏ। ਬਾਕੀ ਬਾਅਦ ਚ ਮਿਲਦੇ ਆ ਦੂਜੇ ਕਲਿੱਪਾਂ ਦੇ ਨਾਲ।
ਐਪੀਸੋਡ 'ਚ, ਐਪੀਸੋਡ 'ਚ ਦੂਜੇ ਕਲਿੱਪ।
ਹਾਂ, ਨਹੀਂ, ਦੂਸਰੇ ਕਲਿੱਪਸ ਨਾਲ। ਹਮ।
ਨਹਾਈਆਂ ਤੇ ਕੀਤੀਆਂ ਤੇ ਧੋਈਆਂ ਕੀ ਕੀਤੀਆਂ? ਧੋਈਆਂ ਕੀ ਕੀਤੀਆਂ?
ਧੋਈਆਂ ਕੀ ਨਾਲ ਹੀ ਹੋ ਜਾਂਦੀਆਂ ਕਿ।
ਨਹਾਈ ਕੀਤੀ ਤੇ ਨਾਲ ਹੀ ਧੋਈ ਹੋ ਗਈ।
ਸਾਡੇ ਨਾਲ ਨੰਬਰ ਲੈ ਗਿਆ ਓਏ, ਨੰਬਰ ਲੈ ਗਿਆ ਸ਼ੁਭ, ਨੰਬਰ ਲੈ ਗਿਆ ਈ ਅੱਜ ਸ਼ੁਭ।
ਨਹਾਈ ਤੇ
ਓ ਸ਼ੁਭ, ਨਹੀਂ ਕਰ ਲਈ,
ਦੱਸਣ ਡਿਆ ਹਾਂ।
ਕਰ ਲਈ ਨਹੀਂ।
ਸ਼ੁਭਦੀਪ ਨੇ ਕੀਤੀ ਅੱਜ ਨਹਾਈ।
ਨਾਲੇ ਕੀਤੀਆਂ ਬਾਲਸ਼ਾਂ।
ਅੱਜ ਨਹੀਂ ਕਰਦਾ ਤੇ ਏਦਾਂ ਰੋਜ਼ ਹੀ ਆ। ਮੈਂ ਚੱਲ ਟਾਈਮ ਨਾਲ ਨਵਾ ਦਿੰਦਾ, ਮੁੜ ਕੇ ਸੌਂ ਜਾਂਦਾ।
ਇਹਨੇ ਹੁਣ ਸੌਂ ਜਾਣਾ ਬਸ ਸ਼ਾਮਾਂ ਤੱਕ ਤੇ ਮੁੜ ਕੇ ਰਾਤ ਨੂੰ ਸੌਣਾ ਨਹੀਂ, ਫੇਰ ਬਾਹਰੀਆਂ ਚੀਕਾਂ।
ਨੀ ਨੀ ਗਾ ਨੀ ਨੀ।
ਸੋਬਰ ਦੀਆਂ ਡਹਿ ਪਈਆਂ ਗੱਲਾਂ ਬਾਤਾਂ ਚੱਲਣ।
ਹਾਂ, ਕੀ ਸੀ?
ਹੁਣ ਘੜੀ ਘੜੀ ਕੁ ਕਰੂਗਾ ਗੱਲਾਂ
ਕੀ ਸੀ?
ਤੇ ਫਿਰ ਨੀਂਦ ਆਉਣੀ ਆ ਮਾਰ ਕੇ ਛੱਲਾਂ।
ਹਾਂ, ਪਹਿਲਾਂ ਹੀ ਮਾਲਿਸ਼ ਕਰ ਲਈ ਤੇ ਥੋੜਾ ਕੁ ਚਿਰ ਰਹਿਣ ਦਿੱਤਾ ਤੇ ਹੁਣ ਬਾਅਦ ਚ ਨਵਾਲਤਾ। ਹੁਣ ਪਾਊਡਰ ਪਾ ਕੇ ਤੇ ਫਿਰ ਕੱਪੜੇ ਪਾ ਦਿੰਨੇ। ਹਾਂ, ਸੋਹਣਾ ਬੱਚਾ ਬਣ ਗਿਆ, ਸੋਹਣਾ ਬੱਚਾ ਬਣ ਗਿਆ ਤੂੰ। ਹਾਂ,
ਸ਼ੁਭ ਦੇ ਆਉਣ ਨਾਲ ਸੁਮਨ ਆਰੇ ਲੱਗ ਗਈ ਆ।
ਸ਼ੁਭ ਸੋਹਣਾ ਬੱਚਾ।
ਮੈਂ ਸੁਮਨ।
ਹੋਰ ਕੀ ਹੈ, ਬੱਚੇ ਨਾਲ ਬੜਾ ਆਰ ਹੁੰਦਾ ਹੈ। ਅੱਗੇ ਸਾਰੀ ਦਿਹਾੜੀ ਮਤਲਬ ਕਿ ਰੋਟੀ ਪਾਣੀ ਦਾ ਕਰ ਲੈਣਾ ਤੇ ਝਾੜੂ ਝੂੜੂ ਲਾਣਾ, ਸਾਰੀ ਦਿਹਾੜੀ ਵਿਹਲੇ ਰਹਿਣਾ। ਤੇ ਹੁਣ ਇਹ ਹੈ ਵੀ ਹੁਣ ਨਾ ਰਾਤ ਦਾ ਪਤਾ ਲੱਗਦਾ ਨਾ ਦਿਨ ਦਾ ਪਤਾ ਲੱਗਦਾ, ਕਿੱਥੇ ਲੰਘ ਜਾਂਦਾ।
ਹੂੰ।
ਕਦੀ ਨਵਾ ਲਓ, ਕਦੀ ਇਹਨੇ ਦੁੱਧ ਪੀਣਾ ਵਾ, ਕਦੀ ਸੌਣਾ ਵਾ, ਕਦੀ ਉੱਠਣਾ ਵਾ।
ਯੈਸ।
ਬੰਦਾ ਸੱਚੀ ਗੱਲ ਆ, ਆਰੇ ਲੱਗ ਜਾਂਦਾ।
ਅੱਗੇ ਇੱਕ ਫੋਨ ਇਹਨੇ ਫੜਿਆ ਹੁੰਦਾ, ਇੱਕ ਮੈਂ।
ਸਾਰੀ ਦਿਹਾੜੀ ਵਿਹਲੇ ਰਹਿਣਾ ਐਵੇਂ।
ਰਹਿ ਰਹਿ ਵਿਹਲੇ।
ਅੱਗੇ ਰਾਤ ਨੂੰ ਕਦੀ ਉੱਠਣਾ ਵੀ ਨਹੀਂ ਤੇ ਹੁਣ ਰਾਤ ਨੂੰ ਜਾਗਣਾ ਪੈਂਦਾ ਤੇ ਕੋਈ ਗੱਲ ਹੀ ਨਹੀਂ ਹੈ।
ਯੈਸ। ਆਪ ਤੇ ਮਾਂ ਪੁੱਤ ਸੁੱਤੇ ਰਹਿੰਦੇ ਆ, ਮੈਨੂੰ ਜਗਾ ਦਿੰਦੇ ਸਾਰੀ ਰਾਤ।
ਆ ਜਾਓਗਾ, ਝੂਠ ਬੋਲਦੇ, ਸਾਰਾ ਝੂਠ ਬੋਲਦੇ ਕਿ ਆਪ ਲਾਗੇ ਘਰਾੜੇ ਮਾਰਦੇ ਹੁੰਦੇ, ਅਸੀਂ ਲਾਗੇ ਖੇਡ ਦਿੰਦੀ ਹੁੰਦੀ ਹੈ। ਗੱਲਾਂ ਕਰਦੇ ਹੁੰਦੇ ਆ।
ਘਰਾੜੇ ਤੇ ਮੈਂ ਮਾਰਦਾ ਹੀ ਨਹੀਂ ਆ।
ਮਾਰਦੇ ਆ, ਮਾਰਦੇ ਆ।
ਝੂਠੀਏ। ਕਿਉਂ ਨਹੀਂ ਮਾਰਦਾ?
ਪਾਪਾ ਘਰਾੜੇ ਮਾਰਦੇ, ਮਾਰਦੇ ਨਾ। ਆਹੋ, ਕਿੰਨੇ ਉੱਚੀ ਉੱਚੀ ਕਿੱਦਾਂ ਮਾਰਦੇ ਸੀ, ਕਿੱਦਾਂ?
ਉਹ ਵੀ ਮਾਂ ਦਾ ਚੇਲਾ ਹੀ ਨਿਕਲਣਾ ਕਿ ਉਹਨੇ ਕਿਹੜਾ ਮੇਰੇ ਵੱਲ ਦੀ ਗੱਲ ਕਰਨੀ ਹੈ।
ਆਹੋ। ਆਪ ਸੁੱਤੇ ਰਹਿੰਦੇ ਆ, ਆਪਾਂ ਦੋਵੇਂ ਖੇਡਦੇ ਰਹਿੰਦੇ ਆ, ਫਿਰ ਸੌ ਜਾਂਦੇ ਫਿਰ। ਹਾਂ, ਕੀ ਸੀ?
ਗੱਲਾਂ ਕਰੀ ਜਾਣਗੇ।
ਗੱਲਾਂ ਆਉਂਦੀਆਂ ਤੈਨੂੰ? ਹਾਂ, ਕੀ ਕੀ ਹੋਇਆ? ਹਾਂਜੀ। ਚਾ।
ਉੱਦਾਂ ਇਹ ਗੱਲ ਸੱਚ ਆ ਕਿ ਨਹੀਂ, ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਉਹ ਪਿਓ ਨਾਲ ਜ਼ਿਆਦਾ ਕਰਦੀਆਂ ਮੋਹ,
ਹਮ। ਕਰਦੇ ਆ।
ਤੇ ਜਿਹੜੇ ਹੁੰਦੇ ਮੁੰਡੇ,
ਹਮ।
ਇਹ ਤੇ ਮਾਂ ਦੇ ਚੇਲੇ ਹੁੰਦੇ ਆ।
ਹਮ।
ਇਹਨਾਂ ਨਾਲ ਪਿਓ ਜਿੰਨਾ ਮਰਜ਼ੀ ਕਰ ਲਏ, ਇਹਨਾਂ ਪਿਓ ਦੇ ਲਾਗੇ ਨਹੀਂ ਲੱਗਣਾ ਹੁੰਦਾ।
ਹਮ।
ਤੇ ਪਿਓ ਤੇ ਇਹਨਾਂ ਨੂੰ ਲੱਗਦਾ ਮੁੰਡਿਆਂ ਨੂੰ ਜ਼ਹਿਰ ਵਰਗਾ।
ਮੈਨੂੰ ਤਾਂ ਨਹੀਂ ਲੱਗਦਾ ਇਹ ਏਦਾਂ ਹੀ। ਨਹੀਂ,
ਨਹੀਂ, ਕਿਉਂ ਨਹੀਂ?
ਏਦਾਂ ਨਹੀਂ ਹੋ ਸਕਦਾ।
ਉਹ ਅਸੀਂ ਵੀ ਇਹ ਉਮਰ 'ਚ ਲੰਘੇ ਆ, ਸਾਨੂੰ ਵੀ ਇਦਾਂ ਹੀ ਆ। ਪਰ ਚਲੋ ਸਾਡੇ ਤੇ ਵਿਚਾਰੇ ਜ਼ਿਆਦਾ ਸਾਡੇ ਨਾਲ ਨਿਭੇ ਹੀ ਨਹੀਂ ਗੇ। ਤੇ ਡੈਡੀ ਵੀ ਉਹ ਹੁਣ ਕਿੰਨੇ ਹੀ ਸਾਲ ਹੋ ਗਏ, 10-11 ਸਾਲ ਹੋ ਚੱਲੇ ਨਾ।
ਹਾਂਜੀ। ਡੈਡੀ।
ਪਰ ਇਹ ਆ ਵੀ ਮਾਂ ਪਿਓ ਮਾਂ ਪਿਓ ਹੀ ਹੁੰਦਾ ਵਾ। ਮਾਂ ਪਿਓ ਦੇ ਸਿਰ 'ਤੇ ਕੋਈ ਟੈਨਸ਼ਨ ਨਹੀਂ ਹੁੰਦੀ।
ਹਮ।
ਮਾਂ ਪਿਓ ਤੇ ਫੋਕਾ ਹੀ ਕਹਿ ਦੇਣਾ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਬਸ ਬੰਦਾ ਫੁੱਲਿਆ ਹੀ ਨਹੀਂ ਸਮਾਉਂਦਾ। ਉਹ ਗੱਲਾਂ ਹੀ ਵੱਖਰੀਆਂ ਹੁੰਦੀਆਂ ਨੇ।
ਸੱਚੀ ਗੱਲ। ਹਮ।
ਬਾਕੀ ਚਲੋ ਕੀ ਕਰ ਸਕਦੇ ਆ, ਸਦਾ ਤੇ ਨਾਲ ਰਹਿਣੇ ਨਹੀਂ ਆ, ਪਰ ਇਹ ਆ ਵੀ ਐਡੇ ਟਾਈਮ ਨਾਲ ਜਾਣੇ ਵੀ ਨਹੀਂ ਚਾਹੀਦੇ ਜਿਹੜੇ ਸਾਡੇ ਚੱਲ ਗਏ, ਨਿੱਕਿਆਂ ਨਿੱਕਿਆਂ ਨੂੰ ਛੱਡ ਕੇ।
ਇਹ ਤੇ ਤਾਂ ਰੱਬ ਦੇ ਹੱਥ ਵਾਸੇ, ਆਪਣੇ ਹੀ ਨਹੀਂ ਆ, ਪਰ ਫੇਰ ਵੀ ਹਨਾ ਕੁਛ ਵੇਖ ਕੇ ਜਾਂਦੇ ਫੇਰ ਵੀ ਹੁੰਦਾ ਹੈ ਨਾ।
ਤੇ ਹੋਰ ਕੀ ਆ।
ਹਮ। ਹੁਣ ਮੇਰੀ ਮੰਮੀ ਆ ਤੇ ਮੈਨੂੰ ਸਾਨੂੰ ਪੂਰੀ ਹੋਸ਼ ਵੀ ਨਹੀਂ ਸੀ ਜਦੋਂ ਉਹ ਵੀ ਏਦਾਂ ਹੋ ਗਏ ਸੀਗੇ।
ਬਾਕੀ ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਹਰ ਸ਼ੈ ਨੇ ਆਖਿਰ ਮੁੱਕ ਜਾਣਾ, ਸੈ ਨੇ ਆਖਿਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ।
ਹਮ।
ਨਾ ਧੁੱਪ ਰਹਿਣੀ ਨਾ ਛਾਂ ਬੰਦਿਆ।
ਸ਼ਾਹ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਨੀ ਗੁੱਗੇ, ਨੀ ਗੁੱਗੇ। ਹਾਂ, ਤੂੰ ਨੀ ਗਾਣਾ ਬੋਲਣਾ? ਪਾਪਾ ਗਾਣਾ ਬੋਲਣ ਦੇ। ਤੂੰ ਹੀ ਸੁਣਾ ਦੇ ਕੋਈ। ਚੁੱਪ ਦੇ, ਗਾਣਾ ਸੁਣਾ ਦੇ ਕੋਈ। ਸੁਣਾ ਦੇ। ਹਾਂਜੀ, ਸੁਣਾ ਦੋ। ਆਹੋ। ਕੀ ਸੀ? ਨਹੀਂ ਆਉਂਦਾ ਗਾਣਾ? ਗਾਣਾ ਬੋਲਣਾ ਨਹੀਂ ਆਉਂਦਾ? ਸੁਣਾ ਦੇ ਕੋਈ। ਸੁਣਾ ਦੇ ਕੋਈ ਗਾਣਾ।
ਉਧਰ ਆ ਗਈ ਮੰਨੋ ਧੰਨੋ, ਮੰਨੋ ਧੰਨੋ ਧਾਰ ਕੱਢ ਕੇ ਆ ਗਈ।
ਸੁਣਾ ਦੇ ਕੋਈ ਗਾਣਾ।
ਉਧਰ ਗੁਰਵਰ ਸਿੰਘ, ਗੁਰ ਕਢਾ ਲਿਆ ਧਾਰ?
ਹੋਰ।
ਹੈਂ, ਕੱਢ ਲਿਆਂਦਾ ਦੁੱਧੂ?
ਹੋਰ।
ਕੀ ਪੀਣਾ ਕਿੰਨੇ ਸੁੱਭ ਨੇ?
ਕਿਹਨੇ ਪੀਣਾ ਵਾ? ਸ਼ੁਭ ਨੇ ਕਿ ਤੂੰ ਪੀਣਾ ਵਾ?
ਕਹਿ ਮੈਂ ਅੰਬ ਖਾ ਦਿਆਂ।
ਅੰਬ ਬੜੇ ਖਾਂਦਾ ਏ।
ਮੈਂ ਅੰਬ ਚੱਲ ਇੱਥੇ ਰੱਖ।
ਕਰਦਾ ਕੀ ਏ ਠੁੱਲੂ ਜਿਹਾ। ਚੱਲ ਤੇਰੀ ਮਾਲਿਸ਼ ਕਰ ਦਈਏ।
ਚੱਲ ਮਾਲਿਸ਼ ਕਰਾ ਲਾ ਚਾਚੂ।
ਚੱਲ ਮਾਲਿਸ਼ ਕਰੀਏ, ਆ ਜਾ।
ਜਾਓ।
ਕਰੀਏ? ਇੱਕ ਵਾਰੀ ਕਰਾ ਲਈ ਨਾ ਇਹਨੇ, ਫੇਰ ਇਹਨੇ ਕਰਾਉਣ ਲੱਗ ਪੈਣੀ ਹੈ। ਪਰ ਅਜੇ ਝੱਕਦਾ ਵਾ ਤੇ ਅਜੇ ਡਰਦਾ ਥੋੜਾ ਜਿਹਾ ਵੀ ਪਤਾ ਨਹੀਂ ਮਾਲਿਸ਼ ਕੀ ਹੁੰਦੀ ਹੈ। ਉਹਦਾ ਮੈਂ ਤਾਂ ਕਰਦਾ ਰਿਹਾ ਹੋਣਾ।
ਆਹੋ, ਪਹਿਲਾਂ ਕਰਦੇ ਰਹੇ।
ਹਾਂ, ਤੇ ਨਿੱਕੇ ਹੁੰਦੇ ਦੀ।
ਤੇ ਜੈਸਮੀਨ ਤੇਲ ਵੀ ਹੁੰਦਾ ਹੈ।
ਹੈਂ?
ਜੈਸਮੀਨ ਤੇਲ ਹੁੰਦਾ ਕਿਹੜਾ?
ਜੈਸਮੀਨ? ਜੈਸਮੀਨ ਨਹੀਂ, ਉਹ ਹੁੰਦਾ ਹੋਣਾ ਵਾ। ਮਨੋ ਕਿਹੜਾ ਹੁੰਦਾ ਨਿਆਣਿਆਂ ਵਾਲਾ ਤੇਲ ਉਹ ਪਹਿਲਾਂ?
ਉਹ ਬਦਾਮਾਂ ਦਾ ਰੋਗਨ।
ਬੇਬੀ ਜੌਨਸਨ।
ਬੇਬੀ ਹੁੰਦਾ ਹੈਗਾ।
ਹਾਂ।
ਰੋਗਨ।
ਉਹ ਫਿਰ ਹੁਣ ਘੱਟ ਗਿਆ, ਉਹਦੇ ਨਾਲ ਪਤਾ ਨੀ ਕੀ ਪ੍ਰੋਬਲਮ ਆ ਗਈ ਸੀਗੀ।
ਬਦਾਮ ਰੋਗਨ ਨਾਲ ਕਰਦੇ ਰਹੇ।
ਹੈਂ?
ਬਦਾਮ ਰੋਗਨ ਨਾਲ।
ਬਦਾਮ ਰੋਗਨ ਨਾਲ।
ਉਹ ਵਧੀਆ ਹੁੰਦਾ।
ਹੈਂ?
ਬਦਾਮ
ਰੋਗਨ ਬੜਾ ਵਧੀਆ।
ਉਹੀ ਲਿਆਉਣੇ ਹੋਣਾ ਨਾ, ਇੱਧਰ ਵੀ ਉਹਦੇ ਨਾਲ ਹੀ ਕਰਿਆ ਕਰਾਂਗੇ। ਇੱਕ ਉਹ ਮਿਲਦਾ ਹੁੰਦਾ ਸੀ।
ਹਾਂ, ਨਹੀਂ, ਸਰਦੀਆਂ ਚ ਕਰੀਦੀ।
ਇੱਕ ਉਹ ਜਿਹੜਾ ਮਿਲਦਾ ਹੁੰਦਾ ਸੀ।
ਨਾਰੀਅਲ ਦਾ ਤੇਲ ਸਭ ਤੋਂ ਵਧੀਆ ਹੁੰਦਾ ਵਾ, ਨਾਰੀਅਲ ਵਰਜਨ ਵਾਲਾ ਹੁੰਦਾ।
ਨਹੀਂ, ਇੱਕ ਜਿਹੜਾ ਤੇਲ ਕੀ ਹੁੰਦਾ ਸੀ, ਡਾਬਰ ਲਾਲ?
ਆਹੋ।
ਉਹ ਸਿਰ ਹੁੰਦਾ।
ਨਹੀਂ, ਉਹ ਮਾਲਿਸ਼ ਵਾਸਤੇ ਵੀ ਹੁੰਦਾ ਸੀ ਨਿਆਣਿਆਂ ਵਾਸਤੇ ਹੁੰਦਾ ਸੀਗਾ, ਮਾਲਿਸ਼ ਕਰਨ ਵਾਸਤੇ। ਹੁਣ ਨਹੀਂ ਮਿਲਦਾ ਹੁਣ।
ਉਧਰ ਰੱਖਵਾਂ, ਉਧਰ। ਸਾਂਝੀਆਂ ਰਸੋਈਆਂ ਵੀ ਸਾਂਝੀਆਂ ਹੀ ਹੁੰਦਾ।
ਆਹੋ, ਸਭ ਸਾਂਝਾ ਹੀ ਆ, ਬਸ ਇਹ ਆ ਵੀ ਬਣੀਆਂ ਹੀ ਵੱਖ ਵੱਖ ਆ, ਸਭ ਕੁਝ ਸਾਂਝਾ ਹੀ ਆ।
ਘਰ ਵੱਖਰਾ ਹੋ ਗਿਆ ਤੇ ਫਿਰ ਰਸੋਈ ਵੀ ਤੇ ਵੱਖਰੀ।
ਘਰ ਵੀ ਕਿੱਦਾਂ ਵੱਖਰਾ ਵਾ, ਇਕੱਠਾ ਹੀ ਆ ਇੱਕ ਹਿਸਾਬ ਦਾ, ਇੱਕੋ ਹੀ ਆ।
ਬੈਡਰੂਮ ਤੇ ਵੈਸੇ ਵੀ ਵੱਖਰੇ ਹੁੰਦੇ।
ਉਦਾਂ ਵੇਖੋ ਫੇਰ ਪਤਾ ਲੱਗਦਾ, ਬਾਹਰੋਂ ਤਾਂ ਨਹੀਂ ਲੱਗਦਾ।
ਤੇ ਉਹ ਸਾਰੇ ਚੱਲ ਗਏ ਆ ਸਕੂਲੇ।
ਹਾਂ।
ਤੇ ਡੈਡੀ ਪਤਾ ਨਹੀਂ ਘਰ ਵਾ।
ਘਰੇ ਹੀ ਹੋਣੇ, ਅੰਦਰ ਹੋਣੇ।
ਸ਼ਾਇਦ। ਤੇ ਇਹ ਹੁਣ ਦੁੱਧ ਚੋ ਕੇ ਤੇ ਉਧਰ ਰੱਖ ਆਉਣਾ ਵਾ।
ਹਾਂ, ਉਧਰੋਂ ਇੱਧਰ ਆਉਂਦਾ ਸਮਾਨ, ਇੱਧਰੋਂ ਉਧਰ। ਤੇ ਸ਼ੁਭਦੀਪ ਹੁਣੀ ਹੁਣ ਹੋ ਗਏ ਰੈਡੀ। ਸ਼ੁਭ, ਨਹਾ ਲਿਆ? ਨਹੀਂ ਕਰ ਲੀਆਂ ਤੇ ਨਿੱਕਰ ਪਾਈ ਨਹੀਂ, ਨਿੱਕਰ ਨਹੀਂ ਪਾਈ।
ਉਹ ਚਿੱਟੇ ਨੂੰ ਉਹਨੇ ਮਲਤਾ ਹੀ ਸਾਰਾ ਅੰਬ।
ਕੀ?
ਨਿੱਕਰ ਨਹੀਂ, ਕਿਹਨੂੰ?
ਸ਼ੁਭਦੀਪ, ਸ਼ੁਭਦੀਪ, ਉਹ ਪਾਪਾ ਵੱਲ ਵੇਖੀ ਜਾਂਦੇ। ਇੱਧਰ।
ਸ਼ੁਭ, ਇੱਧਰ ਮੇਰੇ ਵੱਲ ਵੇਖ। ਸ਼ੁਭ, ਨਹੀਂ ਨਾ, ਨਾ।
ਚੱਲ ਗੱਲ ਸੁਣਾ ਦੇ ਕੋਈ, ਗੱਲ ਸੁਣਾ ਦੇ ਸ਼ੁਭਦੀਪ, ਗੱਲ ਸੁਣਾ ਦੇ ਕੋਈ। ਨਹੀਂ ਗੱਲ ਨਹੀਂ। ਹਾਂ, ਹੁਣ ਕੀ ਚਾਹੀਦਾ? ਹੁਣ ਦੁੱਧੂ ਚਾਹੀਦਾ? ਦੁੱਧੂ?
ਬਸ ਹੁਣ ਦੁੱਧੂ ਦੋ ਤੇ ਇਹਨੇ ਸੌਂ ਜਾਣਾ।
ਕੀ? ਕੀ ਪੀਣਾ ਹੁਣ? ਦੁੱਧੂ?
ਹੈਂ?
ਗੁਰਰ ਕਰਦਾ।
ਕੀ ਹੋਇਆ ਵਾ? ਅੰਬ ਕਿੱਥੇ ਗਿਆ? ਉਹਦੇ ਵਿੱਚ ਰੱਖ ਤਾ ਈ ਉਹ। ਹੱਥ ਧੋਣੇ ਆ? ਜਾ ਖਲੋ ਜਾ, ਮੈਂ ਧੋਣਾ।